ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਫਰੀਦਕੋਟ ਹੈ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਜੈਤੋ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ, ਬੜੀਆਂ ਸੋਹਣੀਆਂ ਸੋਹਣੀਆਂ ਸ਼ੌਕੀਨ ਝੋਟੀਆਂ ਆਉਂਦੀਆਂ। ਅੱਜ ਦੋ ਨਗ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ। ਦੋਵੇਂ ਇਹ ਨਗ ਦੋਸਤੋ ਸਾਫ ਸੁਥਰੇ ਹੋਣਗੇ, ਠੀਕ ਹੈ ਜੀ। ਤੇ ਵੈਸੇ ਦੋਵੇਂ ਨਗ ਹੀ ਇਹ ਤੋਰਾਂਗੇ। ਵੱਡੀ ਝੋਟੀ ਦੋਸਤੋ ਵੈਸੇ ਸੀਮਨ ਲੈਣ ਲਈ ਤਿਆਰ ਹੈ। ਹੁਣ ਜਦੋਂ ਵੀ ਇਹ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਇਹਨੂੰ ਸੀਮਨ ਲਵਾ ਕੇ ਦੋਸਤੋ ਗੱਭਣ ਕਰ ਸਕਦੇ ਹੋ, ਠੀਕ ਹੈ ਜੀ। ਤੇ ਵੈਸੇ ਬਾਈ ਕਹਿੰਦਾ ਵੀ ਆਫਰ ਲਾਵਾਂਗੇ ਇਸ ਵੀਡੀਓ ਦੇ ਵਿੱਚ, ਜੇ ਦੋਵੇਂ ਨਗ ਇਕੱਠੇ ਇਹ ਬਾਈ ਕੋਈ ਖਰੀਦਦਾ ਹੈ ਤਾਂ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਫ੍ਰੀ ਹੈ, ਠੀਕ ਹੈ ਜੀ। ਤੇ ਰੇਟ ਵੀ ਤੁਹਾਨੂੰ ਦੱਸਾਂਗੇ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਆਈ ਜਾਂਦੇ ਪਸ਼ੂ ਵਿਕਰੀ ਵਾਸਤੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇੱਕ ਵਾਰੀ ਨਾਂ ਤੇ ਆਪਣਾ ਮਾੜਾ ਜਿਹਾ ਐਡਰੈਸ ਕਨਫਰਮ ਕਰਾ।
ਨਾਂ ਆਪਣਾ ਗੁਰਮੀਤ ਸਿੰਘ ਹੈ ਜੀ, ਪਿੰਡ ਬਰਗਾੜੀ ਹੈ, ਜੈਤੋ ਤਹਿਸੀਲ ਹੈ, ਜ਼ਿਲ੍ਹਾ ਫਰੀਦਕੋਟ ਹੈ।
ਹੂੰ, ਠੀਕ ਹੈ। ਆਫਰ ਵੀ ਹੈ ਕੀ ਲਾਈ ਹੈ?
ਹਾਂਜੀ, ਆਪਣੀਆਂ ਦੋਵੇਂ ਝੋਟੀਆਂ ਜੇ ਇੱਕ ਇਕੱਠੀਆਂ ਖਰੀਦੂਗਾ ਸੌ ਕਿਲੋਮੀਟਰ ਦੇ ਘੇਰੇ 'ਚ ਆਪਾਂ ਪਹੁੰਚ ਫ੍ਰੀ ਕਰਾਂਗੇ।
ਹੂੰ ਹੂੰ ਅੱਛਾ, ਸੌ ਕਿਲੋਮੀਟਰ, ਠੀਕ ਹੈ।
ਹਾਂਜੀ
ਅੱਛਾ, ਜਿਹੜੀ ਇਹ ਪਹਿਲੇ ਨੰਬਰ ਤੇ ਝੋਟੀ ਖੜੀ ਹੈ ਇੱਧਰਲੇ ਪਾਸੇ, ਸੀਮਨ ਲੱਗ ਗਿਆ ਕਿ ਨਹੀਂ ਹਜੇ ਇਹਨੂੰ?
ਹਾਂਜੀ, ਬਸ ਸਿਮਲ ਲੈਣ ਵਾਲਾ ਹੀ ਹੈ ਜੀ, ਬਸ ਨਿਆਂ- ਤਿਆਰ ਹੀ ਹੈ ਜੀ।
ਤਿਆਰ ਹੀ ਹੈ ਹਨਾ। ਵੈਸੇ ਕੱਦ ਕਾਠ ਤੇ ਇਹਦਾ weight ਦੋਸਤੋ ਸਹੀ ਹੈ ਗੱਭਣ ਹੋਣ ਲਈ। ਕਿੰਨੇ ਟਾਈਮ ਦੀ ਹੋਣੀ ਬਾਈ ਇਹ?
ਇਹ ਹੈਗੀ ਹੈ ਜੀ ਦੋ ਸਾਲ ਦੀ।
ਅੱਛਾ, ਖੀਰੀ ਹੋਣੀ ਹਜੇ ਤਾਂ।
ਹਾਂ ਹਾਂ, ਖੀਰੀ ਹੈ ਜੀ ਦੰਦਾਂ ਤੋਂ।
ਠੀਕ ਹੈ, ਲੈ ਆਈ ਮਾੜੀ ਜੀ, ਖੋਲਿਆ। ਰੇਟ ਕੀ ਹੈ?
ਰੇਟ ਜੋੜੇ ਦਾ ਹੀ ਹੈਗਾ ਜੀ ਪਚਾਸੀ ਹਜ਼ਾਰ ਰੁਪਈਆ।
ਅੱਛਾ, ਜੋੜੇ ਦਾ ਪਚਾਸੀ ਹਜ਼ਾਰ ਤੇ ਇਸੇ ਰੇਟ 'ਚ ਹੀ ਪਹੁੰਚ ਫਰੀ ਹੈ।
ਹਾਂ, ਸੌ ਪਹੁੰਚ ਫ੍ਰੀ ਕਰ ਦਿਆਂਗੇ ਸੌ ਕਿਲੋਮੀਟਰ ਤੱਕ।
ਠੀਕ ਹੈ ਦੋਸਤੋ, ਪਚਾਸੀ ਹਜ਼ਾਰ ਜੋੜੇ ਦਾ ਰੇਟ ਹੈ, ਠੀਕ ਹੈ ਜੀ।
ਹਾਂਜੀ,
ਤੇ ਇਸੇ ਰੇਟ ਦੇ ਵਿੱਚ ਹੀ ਦੋਸਤੋ ਤੁਹਾਡੀ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਫਰੀ ਹੈ। ਇਹ ਦੋਸਤੋ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾ ਰਿਹਾ। ਵੈਸੇ ਜੇ ਅਲੱਗ-ਅਲੱਗ ਰੇਟ ਕਰਨਾ ਹੋਵੇ ਕੱਲੀ ਕੱਲੀ ਦਾ ਫਿਰ ਇਹਦਾ ਕਿੰਨਾ
ਫੇਰ ਕੋਈ ਨਹੀਂ, ਮੌਕੇ ਤੇ ਕਰ ਦਿਆਂਗੇ ਜੀ।
ਹੋ ਜਾਊਗਾ?
ਹਾਂਜੀ ਹਾਂਜੀ
ਠੀਕ ਹੈ ਦੋਸਤੋ, ਇਹ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਈ ਹੈ, ਉਮਰੋਂ ਦੋ ਸਾਲ ਹੈ, ਦੰਦੋਂ ਖੀਰੀ ਹੈ, ਸੀਮਨ ਲੈਣ ਲਈ ਦੋਸਤੋ ਬਿਲਕੁਲ ਤਿਆਰ ਹੈ। ਸਿੰਗ ਦੋਸਤੋ ਕੁੰਡਿਆਂ ਦੀ ਹੋਊਗੀ ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਇਸ ਝੋਟੀ ਦੀ ਚੰਗੀ ਹੈ। ਰੰਗ ਵੈਸੇ ਬਿਲਕੁਲ ਬਲੈਕ ਹੋਊਗਾ ਜੀ। ਤੇ ਝੋਟੀਆਂ ਦੋਸਤੋ ਇਹ ਸਾਫ ਸੁਥਰੀਆਂ ਤੇ ਸੀਲ ਸਾਊ ਹੋਣਗੀਆਂ ਦੋਵੇਂ। ਕੱਲੀ ਕੱਲੀ ਲੈਣੀ ਤਾਂ ਉਸ ਹਿਸਾਬ ਨਾਲ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਰੇਟ ਪੁੱਛ ਸਕਦੇ ਹੋ। ਜੇ ਤੁਹਾਡੀ ਤੁਸੀਂ ਦੋਸਤੋ ਦੋਵੇਂ ਇਕੱਠੇ ਲੈਣੀ ਆ ਤਾਂ ਇਹਦੇ ਵਿੱਚ ਤੁਹਾਨੂੰ ਫਾਇਦਾ ਵੀ ਤੁਹਾਡਾ ਰੇਟ ਆ ਜਿਹੜਾ ਇਸੇ ਰੇਟ ਦੇ ਵਿੱਚ ਤੁਹਾਡੀ ਪਹੁੰਚ ਫ੍ਰੀ ਹੋ ਜਾਣੀ ਹੈ। ਇਹ ਪਹਿਲੇ ਨੰਬਰ ਵਾਲੀ ਝੋਟੀ ਦੋਸਤੋ ਦੰਦੋਂ ਖੀਰੀ ਹੈ। ਤੇ ਇਧਰਲੇ ਪਾਸੇ ਜਿਹੜੀ ਝੋਟੀ ਆਪਣੇ ਕੋਲੇ ਖੜੀ ਹੈ ਬਾਈ, ਕਿੰਨੇ ਟਾਈਮ ਦੀ ਹੋ ਗਈ?
ਹਾਂਜੀ, ਇਹ ਹੈਗੀ ਜੀ ਵੀਹ ਬਾਈ ਮਹੀਨਿਆਂ ਦੀ।
ਵੀਹ ਬਾਈ ਮਹੀਨੇ।
ਹਾਂਜੀ ਹਾਂਜੀ,
ਠੀਕ ਹੈ, ਇਹਦਾ ਵੀ ਕੜਾ ਦੀ ਗੇੜਾ। ਦੰਦੋਂ ਤਾਂ ਖੀਰੀਆਂ ਹੀ ਹੋਣੀਆਂ ਨਾ।
ਹਾਂ ਹਾਂ, ਖੀਰੀਆਂ ਬਈ ਖੀਰੀਆਂ,
ਠੀਕ ਹੈ। ਸਿੰਗ ਸੁੰਗ ਦੋਸਤੋ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਜੀ। ਬਾਕੀ ਫੇਸ ਦੀ ਬਿਊਟੀ ਇਸ ਝੋਟੀ ਦੀ ਵੀ ਚੰਗੀ ਹੈ ਤੇ ਢਾਂਚਾ ਸੋਹਣਾ, ਸੰਭੀ ਹੈ ਝੋਟੀ ਦੋਸਤੋ ਇਹ ਵੀ।
ਦੁੱਧ ਦੀ ਪਲੀ ਹੈ ਜੀ ਝੋਟੀ ਜਮਾਂ, ਸਿੰਗ ਵੇਖੋ ਜਮਾਂ ਨਾਲ ਹੀ ਮੋੜੀ ਆਉਂਦੀ ਹੈ।
ਹਾਂ ਠੀਕ ਹੈ, ਤਕਰੀਬਨ ਦੋਸਤੋ ਵੀਹ ਮਹੀਨੇ ਇਸ ਝੋਟੀ ਦੀ ਉਮਰ ਹੈ, ਠੀਕ ਹੈ ਜੀ। ਜੋੜੇ ਦਾ ਰੇਟ ਪਚਾਸੀ ਹਜ਼ਾਰ ਹੈ। ਪਚਾਸੀ ਹਜ਼ਾਰ ਦੇ ਵਿੱਚ ਹੀ ਦੋਸਤੋ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਫਰੀ ਹੈ ਇਹਨਾਂ ਦੋਵਾਂ ਝੋਟੀਆਂ ਦੀ, ਠੀਕ ਹੈ। ਸਿੰਗ ਸੁੰਗ ਇਸ ਝੋਟੀ ਦੇ ਵੀ ਦੋਸਤੋ ਬਹੁਤ ਕਮਾਲ ਦੇ ਆ, ਠੀਕ ਹੈ। ਤੇ ਬਾਕੀ ਸੋਹਣੀ ਹੈ ਝੋਟੀ ਇਹ ਵੀ, ਢਾਂਚਾ ਸੋਹਣਾ ਇਹਦਾ, ਸਰੀਰ ਦੀ ਬਣਾਵਟ ਸਾਰੀ ਸੋਹਣੀ ਹੈ ਇਸ ਝੋਟੀ ਦੀ ਦੋਸਤੋ।
ਇਹ ਦੂਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ। ਜੇ ਤੁਹਾਨੂੰ ਕੱਲੀ ਕੱਲੀ ਇੱਕ ਇੱਕ ਪਸੰਦ ਆਉਂਦੀ ਆ ਤਾਂ ਤੁਸੀਂ ਉਸ ਹਿਸਾਬ ਨਾਲ ਤੁਸੀਂ ਬਾਈ ਤੋਂ ਗੱਲਬਾਤ ਕਰਕੇ ਝੋਟੀਆਂ ਖਰੀਦ ਸਕਦੇ ਹੋ। ਇਹ ਦੂਜੇ ਨੰਬਰ ਵਾਲੀ ਦੋਸਤੋ, ਥਣ ਥੁਣ ਇਹਨਾਂ ਦੋਵਾਂ ਝੋਟੀਆਂ ਨੂੰ ਬਹੁਤ ਕਮਾਲ ਦੇ ਹੋਣਗੇ। ਬਾਕੀ ਬਰੀਕੀਆਂ ਦੇ ਵਿੱਚ ਇਹ ਝੋਟੀ ਚੰਗੀ ਹੈ ਦੋਸਤੋ। ਇਹ ਦੂਜੇ ਨੰਬਰ ਵਾਲੀ ਹੈ, ਠੀਕ ਹੈ ਜੀ। ਵੈਸੇ ਦੋਵੇਂ ਨਾਗ ਹੀ ਦੋਸਤੋ ਤੋੜ ਕੇ ਦਿਖਾਤੇ ਆ ਜੀ। ਪਚਾਸੀ ਹਜ਼ਾਰ ਜੋੜੀ ਦਾ ਰੇਟ ਆ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਧੰਨਵਾਦ।